ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਇਹ ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਦੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ। ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲੈ ਗਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਇਹ ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਦੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ। ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲੈ ਗਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਇਹ ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਦੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਏਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ, ਫਿਰ ਘਰਦਿਆਂ ਨੇ ਜਾ ਕੇ ਕਿ ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲਿਆਈਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ। ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਨਹੀਂ, ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਦੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ, ਫਿਰ ਘਰਦਿਆਂ ਨੇ ਜਾ ਕੇ ਕਿ ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲਿਆਈਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ। ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਨਹੀਂ, ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਦੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ, ਫਿਰ ਘਰਦਿਆਂ ਨੇ ਜਾ ਕੇ ਕਿ ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲਿਆਈਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ, ਕੇਸ ਕੂਸ ਖਿੱਚ ਕੇ ਏਦਾਂ ਮੈਨੂੰ ਵਾਹਵਾ ਧੂਹਿਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਨਹੀਂ, ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਤੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਏਦਾਂ ਲਾਗੋਂ ਬੰਨਿਓ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਏਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਏਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਏਦਾਂ ਫਿਰ ਘਰਦਿਆਂ ਨੇ ਜਾ ਕੇ ਕਿ। ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਹਦੇ ਸਾਡਾ ਬੰਦਾ, ਇਹਨੂੰ ਛਡਾ ਲਿਆਈਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ, ਕੇਸ ਕੂਸ ਖਿੱਚ ਕੇ ਏਦਾਂ ਮੈਨੂੰ ਵਾਹਵਾ ਧੂਹਿਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਨਹੀਂ, ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਤੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਏਦਾਂ ਲਾਗੋਂ ਬੰਨਿਓ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਏਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਏਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਏਦਾਂ ਫਿਰ ਘਰਦਿਆਂ ਨੇ ਜਾ ਕੇ ਕਿ। ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਹਦੇ ਸਾਡਾ ਬੰਦਾ, ਇਹਨੂੰ ਛਡਾ ਲਿਆਈਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ, ਕੇਸ ਕੂਸ ਖਿੱਚ ਕੇ ਏਦਾਂ ਮੈਨੂੰ ਵਾਹਵਾ ਧੂਹਿਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਨਹੀਂ, ਕੀ ਗੱਲਬਾਤ ਜਿਹੜੀ ਆ, ਦੁੱਧ ਲੈਣ ਗਏ ਤੁਸੀਂ ਤੇ ਉਹ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ, ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਤੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ। ਹਾਂ, ਪੁਲਿਸ ਦੇ ਏਦਾਂ ਲਾਗੋਂ ਬੰਨਿਓ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਏਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਏਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਏਦਾਂ ਫਿਰ ਘਰਦਿਆਂ ਨੇ ਜਾ ਕੇ ਕਿ।
ਹਾਂਜੀ, ਉਹ ਵੀ ਗਏ ਸੀ ਨਾਲ, ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲਿਆਈਏ, ਆਪਣਾ ਘਰ ਦਾ ਬੰਦਾ ਵਾ। ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੋਇਆ ਧਾਇਆ ਪੁਲਿਸ ਨੇ, ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ।